Punjab ਦੇ ਵਿੱਚ ਨਵੀਂ ਖੇਤਰੀ ਪਾਰਟੀ ਹੋਂਦ ਵਿੱਚ ਆਉਣ ਵਾਲੀ ਹੈ, ਇਹਦੇ ਅੰਦਾਜ਼ੇ ਲੱਗਣੇ ਸ਼ੁਰੂ ਹੋ ਗਏ ਨੇ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਲੈ ਕੇ, ਉਹਨਾਂ ਦੇ ਪਰਿਵਾਰ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਹੈ ਕਿ 14 ਤਰੀਕ ਨੂੰ ਇਸ ਦਾ ਆਫੀਸ਼ੀਅਲੀ ਐਲਾਨ ਕਰ ਦਿੱਤਾ ਜਾਵੇਗਾ। ਨਵਾਂ ਅਕਾਲੀ ਦਲ ਇੱਕ ਟਰਮ ਆ ਰਹੀ ਸੀ ਸਾਹਮਣੇ, ਉਹਦੇ ਨਾਲ ਇਹਨੂੰ ਜੋੜ ਕੇ ਦੇਖਿਆ ਜਾ ਰਿਹਾ ਹੈ ਔਰ ਪੰਜਾਬ ਦੀ ਸਿਆਸਤ ਜਿਹੜੀ ਆ ਉਹ ਘੁੰਮਦੀ ਪੂਰੀ ਦਿਖਾਈ ਦੇਣ ਲੱਗੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨੀ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਨਵਾਂ ਅਕਾਲੀ ਦਲ ਕਹਿੰਦੇ ਬਣਨ ਜਾ ਰਿਹਾ, ਭਾਈ ਅੰਮ੍ਰਿਤਪਾਲ ਸਿੰਘ ਦਾ ਵਿੱਚ ਨਾਮ ਆ ਗਿਆ, ਮਾਘੀ ਮੇਲੇ ਵਾਲੇ ਦਿਨ ਇਹਨੂੰ ਇਨਾਗਰੇਟ ਕਰਨਾ ਆ, ਕਿਵੇਂ ਦੇਖ ਰਹੇ ਹੋ, ਹੈ ਕੀ ਇਹ ਨਵਾਂ ਅਕਾਲੀ ਦਲ?
ਦੇਖੋ ਜਿਹੜਾ ਸਾਹਿਬ ਸਿੰਘ ਜੀ, ਜੇ ਆਪਾਂ ਪੰਜਾਬ ਨੂੰ ਦੇਖੀਏ ਨਾ ਤੇ ਪੰਜਾਬ ਦਾ ਪਿਛੋਕੜ ਇਸ ਗੱਲ ਦਾ ਗਵਾਹ ਹੈ ਕਿ ਪੰਜਾਬ ਨੂੰ ਲੱਭਿਆ ਹਜੇ ਕੁਛ ਨਹੀਂ, ਇਹਨੇ ਗਵਾਇਆ ਹੀ ਗਵਾਇਆ। ਤੇ ਪੰਜਾਬ ਦੇ ਲੋਕ ਜਿਹੜੇ ਨਾ, ਜਿੱਥੇ ਜੁਝਾਰੂ ਕੌਮ ਵੀ ਹੈ ਉੱਥੇ ਆਸ਼ਾਵਾਦੀ ਵੀ ਹੈ। ਜੁਝਾਰੂ ਇਸ ਕਰਕੇ ਹੈ ਕਿ ਇਹਨਾਂ ਨੇ ਹਿੰਦੁਸਤਾਨ ਪਾਕਿਸਤਾਨ ਦੀ ਸਰਹੱਦ 'ਤੇ ਪੂਰਾ ਪਹਿਰਾ ਦਿੱਤਾ ਹੋਇਆ ਤੇ ਆਪਣੇ ਜਵਾਨਾਂ ਨੂੰ ਸਿੱਖ ਰੈਜੀਮੈਂਟ 'ਚ ਭੇਜ ਕੇ ਹਿੰਦੁਸਤਾਨ ਦੀ ਰੱਖਿਆ ਕੀਤੀ ਹੋਈ ਹੈ ਔਰ ਪੂਰੀ ਤਾਕਤ ਨਾਲ ਮੁਕਾਬਲਾ ਦੁਸ਼ਮਣਾਂ ਦਾ। ਸ਼ਹੀਦ ਵੀ ਤੁਹਾਡੇ ਸਾਹਮਣੇ ਕਿੰਨੇ ਵੱਡੇ ਵੱਡੇ ਹੋਏ ਆਰਮੀ 'ਚ, ਕਿੱਥੇ ਕਿੱਥੇ ਤੱਕ ਜਰਨੈਲ ਜਿਹੜੇ ਆ ਉਹ ਸਿੱਖ ਕੌਮ ਦੇ, ਪੰਜਾਬ ਦੇ ਸ਼ੂਰਵੀਰ ਗਏ। ਔਰ ਦੂਜੀ ਜਿਹੜੀ ਗੱਲ ਆਸ਼ਾਵਾਦੀ ਦੀ ਮੈਂ ਕਰਦਾ, ਆਸ਼ਾਵਾਦੀ ਇਹ ਹੈ ਕਿ ਜੇ ਤੁਸੀਂ ਪਾਰਟੀਸ਼ਨ ਤੋਂ ਦੇਖੋ 1947 ਤੋਂ ਹਿੰਦੁਸਤਾਨ ਜਦੋਂ ਪਾਕਿਸਤਾਨ ਅਲੱਗ ਹੋਇਆ ਤੇ ਸਭ ਤੋਂ ਜ਼ਿਆਦਾ ਸੰਤਾਪ ਪੰਜਾਬ ਨੇ ਝੇਲਿਆ ਉਹਦਾ, ਪੰਜਾਬ ਦੇ ਲੋਕ ਸਭ ਤੋਂ ਜ਼ਿਆਦਾ ਮਰੇ। ਤੇ ਜੇ ਨਾਲ ਆਪਾਂ ਇਹ ਗੱਲ ਕਰੀਏ ਕਿ ਜਿਹੜੀ ਆਜ਼ਾਦੀ ਵੀ ਹੈ ਉਹ ਵੀ ਪੰਜਾਬ ਦੇ ਲੋਕਾਂ ਨੇ ਦਵਾਈ ਹੈ। ਇਹ ਜਿਹੜਾ ਮਰਜ਼ੀ ਜੋ ਮਰਜ਼ੀ ਕਹੀ ਜਾਵੇ ਯਾਰ, ਬਈ ਮਹਾਤਮਾ ਗਾਂਧੀ ਦਾ ਅੰਦੋਲਨ ਚੱਲਿਆ, ਅਸਹਿਯੋਗ ਅੰਦੋਲਨ ਚੱਲਿਆ, ਆਹ ਚੱਲਿਆ, ਲੇਕਿਨ ਜੋ ਪੰਜਾਬ ਦੇ ਸ਼ੂਰਵੀਰਾਂ ਨੇ ਕੁਰਬਾਨੀਆਂ ਦੇ ਕੇ ਅੰਗਰੇਜ਼ਾਂ ਨੂੰ ਡਰਾਇਆ, ਬਈ ਭਗਤ ਸਿੰਘ ਨੇ ਬੰਬ ਮਾਰਿਆ ਤੇ ਊਧਮ ਸਿੰਘ ਨੇ ਜਾ ਕੇ ਗੋਲੀ ਚਲਾਤੀ ਤੇ ਅੰਗਰੇਜ਼ ਤਾਂ ਡਰ ਗਏ ਯਾਰ। ਪੰਜਾਬ ਯਾਨੀ ਇਹ ਜੁਝਾਰੂਆਂ ਦੀ ਜਿਹੜੀ ਮੈਂ ਗੱਲ ਡੈਫੀਨੇਸ਼ਨ ਉੱਤੇ ਕਰਦਾ, ਤੇ ਆਸ਼ਾਵਾਦੀ ਇਹ ਹੈ ਕਿ ਆਜ਼ਾਦੀ ਤੋਂ ਬਾਅਦ ਵੀ ਪੰਜਾਬ ਨੂੰ ਉਮੀਦ ਸੀ ਕਿ ਅਸੀਂ ਹਿੰਦੁਸਤਾਨ ਦੇ ਲਈ ਬਹੁਤ ਕੁਝ ਕੀਤਾ, ਸਾਨੂੰ ਸਾਡਾ ਬਣਦਾ ਹੱਕ ਮਿਲੂਗਾ। ਜਦੋਂ ਥੋੜ੍ਹਾ ਆਜ਼ਾਦੀ ਤੋਂ ਅੱਗੇ ਟੱਪੇ ਹਾਂ, ਪੰਜਾਬ ਨੂੰ ਲੱਭਿਆ ਕੁਛ ਨਹੀਂ। ਉਦੋਂ ਵੀ ਪੰਜਾਬ ਵੱਲ ਧਿਆਨ ਕਿਸੇ ਨੇ ਨਹੀਂ ਦਿੱਤਾ ਕਿਉਂਕਿ ਇਹ ਬਾਰਡਰ ਸਟੇਟ ਸੀ। ਫਿਰ ਵੀ ਪੰਜਾਬ ਆਸ਼ਾਵਾਦੀ ਰਿਹਾ। ਪੰਜਾਬ ਨੂੰ ਲੱਗਿਆ ਨਹੀਂ, ਅਸੀਂ ਦੇਸ਼ ਦੇ ਇਸ ਵਸਨੀਕ ਹਾਂ। ਫਿਰ ਜਦੋਂ ਅਕਾਲ ਪਿਆ, ਪੰਜਾਬ 'ਚੋਂ ਹੀ ਹਰੀ ਕ੍ਰਾਂਤੀ ਦੀ ਲਹਿਰ ਸ਼ੁਰੂ ਹੋਈ, ਪੰਜਾਬ ਦੇ ਲੋਕਾਂ ਨੇ ਹੀ ਅਨਾਜ ਉਗਾਇਆ, ਪੂਰੇ ਦੇਸ਼ ਦਾ ਢਿੱਡ ਭਰਿਆ। ਮੈਨੂੰ ਯਾਦ ਹੈ APJ Abdul Kalam ਦੀ ਉਹ ਗੱਲ, ਕਹਿੰਦੇ ਯਾਰ ਮੈਂ ਪੰਜਾਬ ਕੀ ਧਰਤੀ 'ਤੇ ਆਇਆ, ਮੈਂ ਸਿਰਫ ਇਹ ਦੇਖਣ ਆਇਆ ਬਈ ਇਹ 2.5-3% ਲੋਕਾਂ ਨੇ ਇੱਦਾਂ ਦਾ ਕੀ ਜਾਦੂ ਕੀਤਾ ਕਿ 97% ਲੋਕਾਂ ਦਾ ਢਿੱਡ ਭਰਤਾ ਅਤੇ ਲੋਕਾਂ ਨੂੰ ਅਕਾਲ 'ਚੋਂ, ਭੁੱਖਮਰੀ 'ਚੋਂ ਕੱਢ ਲਿਆਂਦਾ।
ਪੰਜਾਬ ਨੂੰ ਆਸ਼ਾ ਸੀ ਕਿ ਸਾਨੂੰ ਇਹਦਾ ਫਲ ਮਿਲੂਗਾ, ਵੀ ਅਸੀਂ ਦੇਸ਼ ਲਈ ਬਹੁਤ ਕੁਝ ਕੀਤਾ। ਉਹ 1966 'ਚ ਚਲੋ ਖੈਰ ਟੱਸਲ ਸ਼ੁਰੂ ਹੋ ਗਈ ਇੰਦਰਾ ਗਾਂਧੀ ਦੇ ਨਾਲ, ਪੰਜਾਬੀ ਸੂਬਾ ਬਣਾਉਣਾ ਪਿਆ। ਉਹਦੇ ਨਾਲ ਪੰਜਾਬ ਜਿਹੜਾ ਜਿੱਦਾਂ ਜਿੱਦਾਂ ਹਕੂਮਤਾਂ ਨਾਲ ਪੰਜਾਬ ਦੀਆਂ ਜੁਝਾਰੂ, ਕਿਉਂਕਿ ਜੁਝਾਰੂ ਦਾ ਖੂਨ 'ਚ ਹੈ ਨਾ, ਖੂਨ 'ਚ ਜੋਸ਼ੀਲਾਪਨ ਆ, ਉਹ ਤਾਂ ਤੁਸੀਂ ਕੱਢ ਨਹੀਂ ਸਕਦੇ, ਸਾਡੇ DNA 'ਚ ਹੈ ਸਾਰਿਆਂ ਦਾ ਵੀ ਅਸੀਂ ਜਿਹੜਾ ਪੰਜਾਬ ਦਾ ਬੰਦਾ ਉਹਨੇ ਪ੍ਰੋ ਪੰਜਾਬ ਰਹਿਣਾ ਅਤੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਆ। ਉਹ ਜਿਹੜੀਆਂ ਕੇਂਦਰ ਸਰਕਾਰ ਦੀਆਂ ਹਕੂਮਤਾਂ ਹੁੰਦੀਆਂ, ਉਹਨੂੰ ਕਿਤੇ ਨਾ ਕਿਤੇ ਗਾਹੇ ਬੇਗਾਹੇ ਇਹ ਲੱਗਦਾ ਕਿ ਯਾਰ ਇਹ ਪੰਜਾਬੀ ਲੋਕ ਨਾ ਐਵੇਂ ਸਾਡੇ ਗਲ ਪੈਂਦੇ ਆ, ਜੁਝਾਰੂ ਨੇ। ਬਟ ਗੱਲ ਇਹ ਹੈ ਨਾ ਕਿ ਪੰਜਾਬ ਤਾਂ ਆਪਣਾ ਹੱਕ ਮੰਗਦਾ, ਪੰਜਾਬ ਤੁਹਾਡੇ ਕੋਲ ਭੀਖ ਥੋੜ੍ਹਾ ਮੰਗਦਾ, ਹੱਕ ਮੰਗਦਾ। ਭਾਵੇਂ ਉਹ ਇੰਦਰਾ ਗਾਂਧੀ ਦੀ ਸਰਕਾਰ ਗਈ, ਭਾਵੇਂ ਉਸ ਤੋਂ ਬਾਅਦ ਦੀਆਂ ਹੋਰ ਸਰਕਾਰਾਂ ਗਈਆਂ, ਲੜਾਈ ਕਾਹਦੀ ਹੈ? ਬਈ ਸਾਡਾ ਹੱਕ ਦੇ ਦਿਓ, ਹੋਰ ਤਾਂ ਲੜਾਈ ਕੋਈ ਨਹੀਂ ਨਾ। ਜੇ ਹੁਣ ਵੀ ਕਿਸਾਨ ਡੱਲੇਵਾਲ ਹੋਰੀ ਜੇ ਧਰਨੇ 'ਤੇ ਬੈਠੇ, ਕੀ ਮੰਗਦੇ ਨੇ? ਕੀਮਤ ਦੇਣੀ MSP ਦੀ ਕਾਰਪੋਰੇਟ ਨੇ, ਜਿਨ੍ਹਾਂ ਨੇ ਮੰਨ ਲਓ ਮੱਕੀ ਖਰੀਦਣੀ ਹੈ, ਹੋਰ ਫਸਲਾਂ ਖਰੀਦਣੀਆਂ ਮਾਰਕੀਟ ਦੀਆਂ। ਸਰਕਾਰ ਨੇ ਕਾਨੂੰਨ ਬਣਾਉਣਾ ਵੀ ਮੱਕੀ ਇਹ ਤੋਂ ਥੱਲੇ ਨਾ ਵਿਕੇ, BT cotton ਇਹ ਤੋਂ ਥੱਲੇ ਨਾ ਵਿਕੇ, ਮੂੰਗੀ ਇਹ ਤੋਂ ਥੱਲੇ ਨਾ ਵਿਕੇ, ਇਹੀ ਬਣਾਉਣਾ ਨਾ। ਅਤੇ ਇਹਦੇ ਨਾਲ ਮੈਨੂੰ ਇਹ ਦੱਸੋ ਸਰਕਾਰ ਦਾ ਕੀ ਨੁਕਸਾਨ ਹੈ? ਖਰੀਦਦਾਰ ਤਾਂ ਕਾਰਪੋਰੇਟ ਹੈ ਉਹਦਾ ਸਾਰਾ। ਖੁੱਲ੍ਹਾ ਬਾਜ਼ਾਰ ਜਿਹੜਾ ਹੈ, ਜਿਹਦੇ 'ਚ ਜੇ ਮੂੰਗ ਦੀ ਦਾਲ ਹੈ, ਬਾਜਰਾ ਵਾ, ਹੁਣ ਮੰਨ ਲਓ ਤੁਸੀਂ 18-20 ਰੁਪਏ ਕਿੱਲੋ ਬਾਜਰਾ ਜਾ ਕੇ ਦੇਖੋ ਮਾਲ ਦੇ ਵਿੱਚ ਕਿੰਨੇ ਦਾ ਵਿਕਦਾ, ਮਾਲ 'ਚ ਵਿਕਦਾ ਜਾ ਕੇ 70-80 ਰੁਪਈਏ ਦਾ। ਅਤੇ ਕਿਸਾਨ ਤਾਂ ਇਹੀ ਕਹਿੰਦਾ ਯਾਰ ਜੇ ਤੁਸੀਂ 70 ਸਾਡਾ ਜਿਹੜਾ ਨਾ ਵੀ ਸਾਨੂੰ ਸਾਡਾ ਬਣਦਾ ਹੱਕ ਦੇ ਦਿਓ, ਬਈ ਬਣਦੇ ਹੱਕ ਲਈ ਕਾਨੂੰਨ ਬਣਾ ਦਿਓ। ਉਹ ਤਾਂ ਉਹ ਪੰਜਾਬ ਦੀ ਤਾਂ ਆਹੀ ਟੱਸਲ ਹੈ ਨਾ, ਹੋਰ ਕਾਹਦੀ ਟੱਸਲ ਹੈ? ਫਿਰ ਚਲੋ ਖੈਰ ਆਪਾਂ ਮੁੱਦੇ ਤੋਂ ਥੋੜ੍ਹਾ ਭਟਕ ਗਏ। ਆਸ਼ਾਵਾਦੀ ਜਿਹੜੇ ਨਾ ਲੋਕ ਸਿਆਸਤ 'ਚ ਵੀ ਓਨੇ ਆਸ਼ਾਵਾਦੀ ਨੇ। ਪੰਜਾਬ ਦੇ ਲੋਕਾਂ ਨੇ ਆਸ਼ਾ ਦੇ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ 5 ਵਾਰ ਸੂਬੇ ਦੀ ਕਮਾਨ ਦਿੱਤੀ। ਪੰਜਾਬ ਦੇ ਲੋਕਾਂ ਨੇ ਆਸ਼ਾ ਦੇ ਨਾਲ ਹੀ ਬਈ ਠੀਕ ਹੈ ਕੋਈ ਕੈਪਟਨ ਅਮਰਿੰਦਰ ਸਿੰਘ ਪੰਜਾਬ ਦਾ ਭਲਾ ਕਰ ਦੂ, ਇਹ ਤਾਂ ਕੁਛ ਨਹੀਂ ਕਰ ਸਕੇ, 2 ਵਾਰ ਉਹਨੂੰ ਕਮਾਨ ਦਿੱਤੀ। ਪੰਜਾਬ ਦੇ ਲੋਕਾਂ ਨੇ ਆਸ਼ਾ ਦੇ ਨਾਲ ਹੀ ਸਿਮਰਨਜੀਤ ਸਿੰਘ ਮਾਨ ਨੂੰ ਪੰਜਾਬ ਦਾ ਹੀਰੋ ਬਣਾਇਆ। ਜੇਲ੍ਹ 'ਚ ਬੈਠੇ ਹੀ ਇਹਨਾਂ ਦੇ ਮੈਂਬਰ ਪਾਰਲੀਮੈਂਟ ਜਿਤਾ ਦਿੱਤੇ। ਔਰ ਮੈਨੂੰ ਯਾਦ ਹੈ ਤੁਹਾਨੂੰ ਨਾ 1992 ਤੋਂ 1997 ਦੇ ਵਿੱਚ ਜਦੋਂ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਸੀ, ਪੰਜਾਬ ਦੇ ਵਿੱਚ ਅੱਤਵਾਦ ਨੂੰ ਜਿਹੜਾ ਉਹਦੇ ਨਾਲ ਪੂਰੀ ਫਾਈਟ ਕੀਤੀ ਜਾ ਰਹੀ ਸੀ, ਲੜਾਈ ਲੜੀ ਜਾ ਰਹੀ ਸੀ ਔਰ ਫੇਕ ਐਨਕਾਊਂਟਰਸ ਵੀ ਉਸ ਦੌਰਾਨ ਹੋਏ। ਪੰਜਾਬ ਦੇ ਲੋਕਾਂ ਨੂੰ ਲੱਗਿਆ, ਸਾਡੇ ਪਿੰਡਾਂ ਥਾਈਂ ਲੋਕਾਂ ਨੂੰ ਲੱਗਿਆ ਸਾਡੇ ਨਜਾਇਜ਼ ਮੁੰਡੇ ਜਿਹੜੇ ਆ ਪੁਲਿਸ ਵਾਲੇ ਮਾਰਦੇ ਪਏ ਨੇ। ਔਰ ਪ੍ਰਕਾਸ਼ ਸਿੰਘ ਬਾਦਲ ਨੇ ਸਾਰੇ ਪੰਜਾਬ 'ਚ ਘੁੰਮ ਘੁੰਮ ਕੇ ਕਿਹਾ ਜਿੱਦਣ ਸਾਡੀ ਸਰਕਾਰ ਬਣ ਗਈ ਅਸੀਂ ਟਰੁੱਥ ਕਮਿਸ਼ਨ ਬਣਾ ਦੇਣਾ। ਫਿਰ ਲੋਕਾਂ ਦੇ ਮਨ 'ਚ ਆਸ਼ਾ ਆਈ, ਖਰੇ ਬਾਦਲ ਸਾਹਿਬ ਸਾਨੂੰ ਇਨਸਾਫ ਦੇ ਦੇਣਗੇ। ਫਿਰ ਗੁਰਦੇਵ ਸਿੰਘ ਕੌਂਕੇ ਦਾ ਮਸਲਾ ਵੀ ਉਹਨਾਂ ਦਿਨਾਂ 'ਚ ਹੋਇਆ, ਉਹ ਵੀ ਕਹਿੰਦੇ ਇਹਦਾ ਇਨਸਾਫ ਤੁਹਾਨੂੰ ਦਵਾਵਾਂਗੇ, ਮੈਂ ਦਵਾਊਂਗਾ। 97 'ਚ ਸਰਕਾਰ ਬਣੀ ਔਰ ਰਿਕਾਰਡ ਤੋੜ ਕੇ ਬਣੀ, ਵੱਡੇ ਵੱਡੇ ਦਿੱਗਜ ਕਾਂਗਰਸ ਦੇ ਹਾਰ ਗਏ।
ਰਿਕਾਰਡ ਤੋੜ ਕੇ ਸਰਕਾਰ ਬਣੀ 97 'ਚ। ਲੋਕਾਂ ਨੂੰ ਆਸ਼ਾ ਸੀ, ਹੋਇਆ ਕੁਛ ਨਹੀਂ, ਨਿਰਾਸ਼ਾ ਹੋ ਗਈ। ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦੀ ਖੇਤਰੀ ਪਾਰਟੀ ਨੂੰ ਲੀਡ ਕਰਦੇ ਨੇ ਅਕਾਲੀ ਦਲ ਤੋਂ। ਇਹਨਾਂ ਤੋਂ ਬੜੀਆਂ ਆਸ਼ਾਵਾਂ ਸੀ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਆਸ਼ਾਵਾਂ ਸੀ, ਪੰਜਾਬ ਦੀਆਂ ਫਸਲਾਂ ਨੂੰ ਲੈ ਕੇ ਸੀ, ਪੰਜਾਬ ਦੇ ਪਾਣੀ ਨੂੰ ਲੈ ਕੇ ਸੀ, ਪੰਜਾਬ ਦੇ ਚੰਡੀਗੜ੍ਹ ਨੂੰ ਲੈ ਕੇ ਸੀ, SYL ਨੂੰ ਲੈ ਕੇ ਸੀ ਵੀ ਇਹ ਮੋਰਚੇ ਲਾਣਗੇ, ਆੜਾ ਲੈਣਗੇ ਕੇਂਦਰ ਸਰਕਾਰ ਨਾਲ। ਲੇਕਿਨ ਪੰਜਾਬ ਦੇ ਮੁੱਦਿਆਂ ਦੇ ਉੱਤੇ ਖੇਤਰੀ ਪਾਰਟੀ ਫੇਲ ਹੋ ਗਈ। ਉਹ ਆਪਣੇ ਹੀ ਚੱਕਰ ਵਿੱਚ ਹੋਰ 'ਚ ਹੀ ਫਸ ਗਏ ਨੇ, ਬੇਅਦਬੀ ਦੇ ਕੇਸਾਂ 'ਚ ਹੋ ਗਿਆ, ਤੁਹਾਡੇ ਸਾਹਮਣੇ ਸੌਦਾ ਸਾਧ ਨਾਲ ਹੋ ਗਿਆ। ਤੁਸੀਂ ਦੇਖੋ ਪੰਜਾਬ ਦੇ ਵਿੱਚ ਜਿੰਨਾ ਮਰਜ਼ੀ, ਚਲੋ ਮੈਂ ਕਹਿੰਦਾ ਭਾਈ ਰਾਜੋਆਣਾ ਦੇ ਜਿਹੜਾ ਵਾ ਉਹਨਾਂ ਨੂੰ ਸਜ਼ਾ ਹੋਈ ਹੈ, ਸਭ ਕੁਝ ਹੋਈ ਹੈ, ਲੇਕਿਨ ਇਹ ਦੇਖੋ 30 ਸਾਲਾਂ ਦੇ ਵਿੱਚ, 30 ਸਾਲਾਂ ਦੇ ਵਿੱਚ ਸਿਰਫ 4 ਘੰਟੇ ਦੀ ਪਰੋਲ। ਤੇ ਮੇਰੀ ਗੱਲ ਨਹੀਂ ਸਮਝਦੇ, ਸੌਦਾ ਸਾਧ ਜਿਹਦਾ ਇਹ ਪੰਜਾਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਦੋਸ਼ ਨੇ ਜਿੱਤੇ, ਉਹ ਹਰ ਮਹੀਨੇ ਬੇਲ 'ਤੇ। ਇਹ ਪੰਜਾਬ ਦੇ ਖੜੂਗਾ ਕੌਣ, ਕਰੂਗਾ ਕੌਣ? ਕੋਈ ਗੱਲ ਤਾਂ ਕਰਦਾ ਹੀ ਨਹੀਂ, ਬੋਲਦਾ ਹੀ ਨਹੀਂ। ਇੱਥੇ ਤਾਂ ਸਾਰੇ ਗੂੰਗੇ ਹੋ ਕੇ ਬੈਠੇ ਪੰਜਾਬ ਦੇ ਲਈ। ਫਿਰ ਲੋਕਾਂ ਦੇ ਮਨ ਦੇ ਵਿੱਚ ਆਸ਼ਾ ਦੀ ਕਿਰਨ ਜਾਗੀ ਵੀ aam admi party ਪੰਜਾਬ ਦਾ ਕੁਛ ਭਲਾ ਕਰੂਗੀ, ਕਾਂਗਰਸੀਆਂ ਨੇ ਕੁਛ ਨਹੀਂ ਕੀਤਾ, ਅਕਾਲੀ ਦਲ ਨੇ ਕੁਛ ਨਹੀਂ ਕੀਤਾ। 2014 ਚ ਆਏ, ਵੱਡੇ ਵੱਡੇ ਵਾਅਦੇ ਹੋਏ, ਆਹ ਕਰ ਦਾਂਗੇ, ਉਹ ਕਰ ਦਾਂਗੇ। ਪੰਜਾਬ ਦੇ 4 ਮੈਂਬਰ ਪਾਰਲੀਮੈਂਟ ਇਹਨਾਂ ਨੇ ਜਿਤਾ ਦਿੱਤੇ। ਧਰਮਵੀਰ ਗਾਂਧੀ ਸੀ, ਹਰਿੰਦਰ ਖਾਲਸਾ ਸੀ, ਸਾਧੂ ਸਿੰਘ ਸੀ ਅਤੇ 4 ਟੋਟਲ MP Bhagwant Singh Mann ਹੋਰੀ ਸੀ, ਜਿਤਾ ਕੇ ਭੇਜਤੇ ਮੈਂਬਰ ਪਾਰਲੀਮੈਂਟ। 17 ਦੀ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਆ ਗਈ। ਫਿਰ 22 ਦੇ ਵਿੱਚ ਜਦੋਂ ਲੋਕਾਂ ਨੂੰ ਲੱਗਿਆ ਕਿ ਪੰਜਾਬ ਦਾ ਨਹੀਂ ਭਲਾ ਹੁੰਦਾ, ਇਹਨਾਂ ਨੂੰ ਸਰਕਾਰ ਦਾ ਮੌਕਾ ਦਿੱਤਾ 92 ਸੀਟਾਂ ਦੇ ਕੇ। ਲੇਕਿਨ ਗੱਲ ਇਹ ਹੈ ਕਿ ਪੰਜਾਬ ਉੱਥੇ ਦਾ ਉੱਥੇ ਖੜ੍ਹਾ, ਜਿੱਥੇ ਪਹਿਲਾਂ ਖੜ੍ਹਾ ਸੀ, ਜਿੱਥੇ 1966 'ਚ ਖੜ੍ਹਾ ਸੀ। ਅੱਜ ਵੀ ਫਸਲਾਂ ਲਈ ਲੜੀਦਾ ਪਿਆ ਵਾ, ਅੱਜ ਵੀ ਜਿਹੜਾ ਵਾ ਪਾਣੀ ਦੀ ਜੰਗ ਲੜੀ ਜਾ ਰਹੇ ਹਾਂ, ਅੱਜ ਵੀ ਅਸੀਂ ਦੇਸ਼ ਦੇ ਲਈ ਲੜੀ ਜਾ ਰਹੇ ਹਾਂ। ਫਿਰ ਸਾਨੂੰ ਲੋਕ ਜਿਹੜੇ ਪੰਜਾਬ ਨੂੰ ਮਿਹਣੇ ਵੱਜਦੇ ਨੇ, ਪੰਜਾਬ ਨੂੰ ਟਿੱਚਰਾਂ ਕਰਦੇ ਨੇ। ਮਤਲਬ ਤੁਸੀਂ, ਮੈਂ ਇਹ ਗੱਲ ਸਮਝਦਾ ਕਿ ਪੰਜਾਬ ਦੇ ਨਾਲ ਇੱਕ ਮਤਰੇਏ ਪੁੱਤ ਵਾਲਾ ਹਿਸਾਬ ਜਿਹੜਾ ਉਹ ਅੱਜ ਵੀ ਜਾਰੀ ਹੈ। ਫਿਰ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਪੰਜਾਬ ਨੂੰ ਆਪਣੇ ਹੱਕਾਂ ਲਈ ਖੜ੍ਹਾ ਹੋਣਾ ਪਏਗਾ। ਜਦੋਂ ਫਿਰ ਭਾਈ ਅੰਮ੍ਰਿਤਪਾਲ ਆਉਂਦੇ ਨੇ, ਉਹ ਆ ਕੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ ਅਤੇ ਲੋਕ ਉਹਨਾਂ ਵੱਲ ਇੱਕ ਉੱਚੀ ਨਿਗਾਹ ਨਾਲ ਦੇਖਦੇ ਆ, ਹਾਏ ਖਰੇ ਯਾਰ ਸਾਡੇ ਪੁੱਤ ਜਿਹੜੇ ਕੈਨੇਡਾ ਗਏ ਨੇ, ਧੱਕੇ ਖਾਣ ਡੇ ਨੇ, ਪੰਜਾਬ ਕਿਤੇ ਸੁਨਹਿਰਾ ਹੋ ਜਾਊਗਾ, ਇੱਥੇ ਆ ਜਾਣਗੇ। ਉਹ ਫਿਰ ਭਾਈ ਅੰਮ੍ਰਿਤਪਾਲ ਨਾਲ ਉਹਨਾਂ ਦੀ ਇਮੋਸ਼ਨਲ ਅਟੈਚਮੈਂਟ ਹੋ ਜਾਂਦੀ। ਜਿਹੜਾ ਪੰਜਾਬ ਦੇ ਬਾਰੇ ਬੋਲੂਗਾ, ਮੈਂ ਅੱਜ ਤੁਹਾਨੂੰ ਦੱਸ ਕੇ ਚੱਲਾਂ, ਉਹ ਭਾਵੇਂ ਸਰਦਾਰ ਪ੍ਰਗਟ ਸਿੰਘ ਹੋਵੇ, ਭਾਵੇਂ ਸਰਦਾਰ ਭਗਵੰਤ ਸਿੰਘ ਮਾਨ ਹੋਵੇ ਅਤੇ ਭਾਵੇਂ ਕੋਈ ਹੋਵੇ, ਭਾਵੇਂ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਵੇ, ਉਹਨੇ ਪੰਜਾਬੀਆਂ ਦੇ ਦਿਲਾਂ 'ਚ ਘਰ ਕਰਨਾ ਹੀ ਕਰਨਾ। ਤੁਹਾਨੂੰ ਲੋਕ ਇਸ ਕਰਕੇ ਪਿਆਰ ਕਰਦੇ ਆ ਕਿ ਤੁਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ।
ਭਾਈ ਅੰਮ੍ਰਿਤਪਾਲ ਸਿੰਘ ਨੇ ਆ ਕੇ ਪੰਜਾਬ ਦੇ ਹੱਕਾਂ ਦੀ ਗੱਲ, ਪੰਜਾਬ ਦੇ ਪਾਣੀ ਦੀ ਗੱਲ, ਪੰਜਾਬ ਦੇ ਜਿਹੜੇ ਮੁੱਦੇ ਨੇ, ਚੰਡੀਗੜ੍ਹ ਦੇ ਮੁੱਦੇ ਨੇ, ਉਹਨਾਂ ਦੀ ਗੱਲ ਚੱਕੀ, ਪੰਜਾਬ 'ਚ ਹੋਰ ਕੁਰੀਤੀਆਂ ਦੀ ਗੱਲ ਚੱਕੀ ਅਤੇ ਲੋਕਾਂ ਦੇ ਦਿਲਾਂ 'ਚ ਘਰ ਕਰ ਗਿਆ ਬਈ ਨਹੀਂ, ਕੋਈ ਖਰੇ ਕੋਈ ਪੰਜਾਬ ਲਈ ਬੋਲਣ ਵਾਲਾ ਜੰਮਿਆ ਤਾਂ ਹੈਗਾ, ਖੜ੍ਹਿਆ ਤਾਂ ਹੈਗਾ, ਵਰਨਾ ਤਾਂ ਸਾਰੇ ਮੋਹਾਲੀ ਤੋਂ ਬਾਅਦ ਜਾ ਕੇ ਤਾਂ ਲੰਮੇ ਪੈ ਜਾਂਦੇ ਆ। ਮੋਹਾਲੀ ਟੱਪਦੇ ਆ, ਚੰਡੀਗੜ੍ਹ 'ਚ ਪੈਰ ਰੱਖਦੇ, ਉੱਥੇ ਹੀ ਹੱਥ ਜੋੜ ਕੇ ਲੰਮੇ ਪੈਣੇ ਸ਼ੁਰੂ। ਕਈਆਂ ਦੇ ਕਾਰਪੋਰੇਟ ਕਾਰੋਬਾਰ ਹੈ, ਬੱਸਾਂ ਹੈ, ਟਰਾਂਸਪੋਰਟ ਹੈ। ਇਹ ਲੋਕ ਨਹੀਂ ਬੋਲ ਸਕਦੇ, ਇਹ ਲੋਕ ਸਾਰੇ ਰਲੇ ਹੋ ਚੁੱਕੇ ਆ। ਇਹ ਇੱਥੋਂ ਹੀ ਬੋਲਦੇ ਆ, ਅੱਗੇ ਜਾ ਕੇ ਢਿੱਲੇ ਹੋ ਜਾਂਦੇ ਆ, ਇਹਨਾਂ ਦਾ ਸਿਰ ਝੁੱਕ ਜਾਂਦਾ ਅੱਗੇ ਜਾਂਦੇ ਆ। ਅਤੇ ਹੁਣ ਫਿਰ ਪੰਜਾਬ ਲਈ ਕੌਣ ਬੋਲੂਗਾ? ਪੰਜਾਬ ਦੇ ਮੁੱਦੇ ਬੜੇ ਨੇ, ਖੜ੍ਹੇ ਨੇ, ਔਰ ਪੰਜਾਬ ਦੇ ਛਲਣੀ ਹੋਇਆ ਪਿਆ, ਜੇ ਆਪਾਂ ਕਹੀਏ ਨਾ ਸੀਨਾ ਛਲਣੀ ਹੋਇਆ ਪਿਆ। ਪੰਜਾਬ ਦੀ ਕਣਕ ਜਿਹੜੀ ਆ ਤੁਹਾਡੇ ਸਾਹਮਣੇ ਆ, ਹੁਣ ਕਿੰਨੀ ਐਤਕੀ ਕਣਕ ਚੱਕਣ ਲਈ, ਜਿਹੜਾ ਝੋਨਾ ਸੋਰੀ ਚੱਕਣ ਲਈ ਕਿੰਨੀ ਜੱਦੋ ਜਹਿਦ ਕਰਨੀ ਪਈ। ਹੁਣ ਮੱਧ ਪ੍ਰਦੇਸ਼ ਦੀ ਕਣਕ ਜਿਹੜੀ ਆ, MP ਦੀ ਕਣਕ, ਉਹ ਰਾਜ ਕਰਨ ਲੱਗ ਪਈ ਆ। ਪੰਜਾਬ ਦੀਆਂ ਫਸਲਾਂ ਰੁਲਣ ਲੱਗ ਪਈਆਂ। ਕਿੱਥੇ ਜਾਣਗੇ ਪੰਜਾਬ ਦੇ ਵਸਨੀਕ? ਕੈਨੇਡਾ ਨੇ ਉੱਦਾਂ ਪੰਜਾਬ ਦਾ ਕੈਨੇਡਾ ਅਤੇ ਹਿੰਦੁਸਤਾਨ ਦਾ ਉੱਦਾਂ ਰੌਲਾ ਚੱਲ ਪਿਆ, ਉੱਥੋਂ ਪੰਜਾਬੀ ਹੁਣ ਵਾਪਸ ਤੁਰਨ ਲੱਗ ਪਏ ਨੇ ਝੋਲੇ ਚੱਕ ਕੇ। ਕਿੱਥੇ ਜਾਣਗੇ ਮੈਨੂੰ ਇਹ ਦੱਸੋ? ਬਾਕੀ ਦੇਸ਼ਾਂ ਨੇ ਸਖਤੀ ਕਰ ਛੱਡੀ ਆ ਅਤੇ ਪੰਜਾਬ ਕੋਲ ਤਾਂ ਸਿਰਫ ਇਹੀ ਆਪਣੀ ਸਟੇਟ ਬਚਦੀ ਆ ਅਤੇ ਇੱਥੇ ਹੈ ਕੀ ਆ? ਫਿਰ ਲੋਕ ਇਹ ਦੇਖਦੇ ਨੇ ਜੇ ਬਈ ਜੇ ਪੰਜਾਬ ਤਾਂ ਰੁਲ ਗਿਆ, ਜਦੋਂ ਲੋਕ ਜਾਂਦੇ ਨੇ ਹੈਦਰਾਬਾਦ ਦੇਖਦੇ ਨੇ, ਉੱਧਰ ਜਾ ਕੇ ਸ਼ਹਿਰ ਵੇਖਦੇ ਨੇ, ਬੰਬੇ ਦੇਖਦੇ ਨੇ, ਅਤੇ ਉਹਦੇ ਸਾਹਮਣੇ ਲੱਗਦਾ ਕਿ ਪੰਜਾਬ ਤਾਂ ਯਾਰ ਵੱਢਿਆ ਖੁੱਡਿਆ ਪਿਆ, ਇਹਨੂੰ ਤਾਂ ਛਲਣੀ ਕੀਤਾ ਪਿਆ। ਫਿਰ ਅੰਮ੍ਰਿਤਪਾਲ ਦੀ ਜਦੋਂ ਗੱਲਾਂ ਆਉਂਦੀਆਂ, ਫਿਰ ਉਹਦੇ ਵੱਲ ਅਟੈਚਮੈਂਟ ਹੁੰਦੀ ਹੈ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਇੰਨੇ ਸਾਲ ਤੋਂ ਨਹੀਂ ਹੋਈਆਂ, ਅੱਜ ਵੀ ਉਹੀ ਜਿਹੜੇ ਧੜਾ ਹੈਗਾ ਜਿਹੜਾ ਉਹੀ ਰਾਜ ਕਰਦਾ ਪਿਆ ਉਹਨਾਂ। ਤੁਸੀਂ ਇਹ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿੰਨੇ ਮਤਲਬ ਜਿਹੜੇ ਆ ਉਹ ਮਾਮਲੇ ਉਛਲੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪ ਗਾਇਬ ਹੋਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੌਦਾ ਸਾਧ ਨੂੰ ਐਡਵਰਟਾਈਜ਼ਮੈਂਟ ਕਰਨ ਦੇ ਉਹ ਹੋਏ, ਤੁਹਾਡੇ ਸਾਹਮਣੇ ਲੰਗਰ ਦੀ ਰੋਟੀਆਂ ਦਾ ਜਿਹੜਾ ਵਾ, ਸੁੱਕੀਆਂ ਰੋਟੀਆਂ ਦਾ ਕਿੰਨਾ ਰੌਲਾ ਪਿਆ, ਘੁਟਾਲਾ ਹੋਇਆ। ਬਾਹਰ ਜਿਹੜੀ ਕੈਨੇਡਾ ਸੋਫਟ ਕਾਪੀ ਚਲੀ ਗਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ, ਉੱਥੇ ਛਪਿਆ, ਕਿੰਨੇ ਭੇਜੀ, ਕਿੱਦਾਂ ਗਈ, ਇਹ ਸਾਰੇ ਮੁੱਦੇ ਕਿੱਥੇ ਨੇ? ਇਸ਼ਤਿਹਾਰ ਤੁਸੀਂ ਦੇ ਦਿੱਤਾ ਸੌਦਾ ਸਾਧ ਨੂੰ ਮਾਫ ਕਰਨ ਦਾ, ਇਹ ਵੀ ਲੋਕੀ ਫਿਰ ਆਸ਼ਾ ਨਾਲ ਦੇਖਦੇ ਨੇ, ਖਰੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਆ ਕੇ ਕੁਛ ਨਾ ਕੁਛ ਸੁਧਾਰ ਕਰੇਗਾ, ਕੁਛ ਪੰਥ 'ਚ ਸੁਧਾਰ ਕਰੇਗਾ, ਕੁਛ ਮਿਸ਼ਨਰੀਆਂ ਜਿਹੜੀਆਂ ਪੰਜਾਬ 'ਚ ਕਾਬਜ਼ ਹੋ ਰਹੀਆਂ ਉਹਨਾਂ ਨੂੰ ਠੱਲ ਪਊਗੀ। ਮਤਲਬ ਮੈਨੂੰ ਤਾਂ ਸਮਝ ਨਹੀਂ ਆ ਰਿਹਾ। ਇਸ ਕਰਕੇ ਜੋ ਇਹ ਅਕਾਲੀ ਦਲ ਨੂੰ ਜੋ ਮਰਜ਼ੀ ਕਹੀ ਜਾਵੇ, ਲੇਕਿਨ ਪੰਜਾਬ ਦੀ ਪੰਥਕ ਪੋਲੀਟਿਕਸ ਦੇ ਵਿੱਚ ਅਤੇ ਪੰਜਾਬ ਦੇ ਆਸ਼ਾਵਾਦੀ ਲੋਕਾਂ ਦੇ ਦਿਲਾਂ ਦੇ ਵਿੱਚ ਉਸ ਜਗ੍ਹਾ ਜਿਹੜੀ ਅੰਮ੍ਰਿਤਪਾਲ ਨੇ ਘਰ ਕੀਤੀ ਹੋਈ ਆ।
ਡਾਕਟਰ ਸਾਹਿਬ, ਹੁਣ ਦੋ ਖੇਤਰੀ ਪਾਰਟੀਆਂ ਪੰਜਾਬ 'ਚ ਹੋਂਦ ਰੱਖਣਗੀਆਂ, ਇੱਕ ਤਾਂ ਪਹਿਲਾਂ ਹੀ ਆਬਵੀਅਸ, ਜਾਂ ਫਿਰ ਜਿਹੜੀ ਦੂਸਰੀ ਜਿਹੜੀ ਪੁਰਾਣੀ ਅਕਾਲੀ ਦਲ ਹੈ ਫਿਰ ਉਹ ਪਸਤ ਹੋ ਜਾਏਗੀ, ਕੀ ਹੋਣ ਵਾਲਾ?
ਯਾਰ ਇਸ ਤਰ੍ਹਾਂ ਹੁੰਦਾ ਨਾ, ਜ਼ਰੂਰੀ ਨਹੀਂ ਹੁੰਦਾ। ਅੱਜ ਵੀ ਦੇਖੋ ਅਕਾਲੀ ਦਲ ਯੂਨਾਈਟਿਡ ਚੱਲ ਰਿਹਾ, ਅਕਾਲੀ ਦਲ 1920 ਚੱਲ ਰਿਹਾ, ਅਕਾਲੀ ਦਲ ਜਿਹੜਾ ਸਿਮਰਨਜੀਤ ਸਿੰਘ ਮਾਨ ਦਾ ਅੰਮ੍ਰਿਤਸਰ ਚੱਲ ਰਿਹਾ, ਚੱਲੀ ਜਾ ਰਹੇ ਜਿਹੜੇ ਚੱਲਣ ਵਾਲੇ ਆ। ਲੇਕਿਨ ਗੱਲ ਇਹ ਹੈ ਕਿ ਲੋਕਾਂ ਦੇ ਮਨਾਂ ਦੇ ਵਿੱਚ, ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੀ ਪੰਥ ਦੇ ਵਿੱਚ ਘਾਟ ਮਹਿਸੂਸ ਕੀਤੀ ਜਾ ਰਹੀ ਹੈ, ਉਹ ਸਪੇਸ ਹੈ। ਆ ਜਿਹੜੀਆਂ 2024 ਦੀਆਂ ਚੋਣਾਂ ਹੋਈਆਂ, ਦੇਖੋ ਦੋ ਤਾਂ ਮੈਂਬਰ ਪਾਰਲੀਮੈਂਟ ਜਿੱਤ ਗਏ, ਆਜ਼ਾਦ ਜਿੱਤੇ, ਕੋਈ ਕਾਰਨ ਹੈ ਤੇ ਆਜ਼ਾਦ ਜਿੱਤੇ ਨਾ। ਇਸੇ ਕਰਕੇ ਆਜ਼ਾਦ ਜਿੱਤੇ ਵੀ ਪੰਜਾਬ ਦਾ ਕੋਈ ਭਲਾ ਤਾਂ ਕਰੂਗਾ, ਕੋਈ ਬੋਲਣ ਵਾਲੇ ਤਾਂ ਹੈਗੇ ਪੰਜਾਬ ਬਾਰੇ, ਵਰਨਾ ਤਾਂ ਸਾਰੇ ਗੂੰਗੇ ਬਹਿਰੇ ਹੀ ਹੈਗੇ ਆ। ਔਰ ਜੇ ਪੰਜਾਬ ਦੀ ਵੋਟ ਕੈਲਕੂਲੇਟ ਕਰੀਏ ਤਾਂ 14-15 ਲੱਖ ਵੋਟ ਜਿਹੜੀ ਹੈ, ਮੈਂ ਸੋਚਦਾ ਕਿ ਅਲੱਗ-ਅਲੱਗ ਕੌਂਸਟੀਚੁਐਂਸੀਆਂ ਦੇ ਵਿੱਚ ਉਹਨਾਂ ਨੂੰ ਪਈ ਆ। ਹਾਂ, ਹੁਣ ਉਹ ਜਿਹੜਾ ਅੰਮ੍ਰਿਤਪਾਲ ਦਾ ਜਿਹੜਾ ਅਕਾਲੀ ਦਲ ਬਣ ਰਿਹਾ, ਭਾਈ ਅੰਮ੍ਰਿਤਪਾਲ ਜਿਹੜਾ ਅਕਾਲੀ ਦਲ ਬਣਾਉਣ ਜਾ ਰਹੇ ਨੇ, ਉਹਦੇ ਵਿੱਚ ਕੀ ਆਪਾਂ ਸਾਰੇ ਜਿਹੜੇ ਬਾਕੀ ਧਰਮਾਂ ਦੇ ਲੋਕ ਸੈਕੂਲਰ ਹੋਏਗਾ ਕਿ ਨਾਨ ਸੈਕੂਲਰ ਹੋਏਗਾ, ਇਹ ਹਜੇ ਗੱਲਾਂ ਆਉਣੀਆਂ। ਬਈ ਇਹਦੇ ਵਿੱਚ ਇਹ ਨਾ ਹੋਵੇ ਕਿ ਸਾਰੇ ਗਰਮ ਖਿਆਲੀ ਆ ਜਾਣ, ਹੋਰ ਵੀ ਹਿੰਦੂ ਲੀਡਰ ਆਉਣੇ ਚਾਹੀਦੇ ਆ। ਪੰਜਾਬ ਹਿੰਦੂਆਂ ਦਾ ਵੀ ਹੈਗਾ, ਪੰਜਾਬ ਸਾਰੇ ਇਹ ਨਹੀਂ ਹੈਗਾ ਕਿ ਪੰਜਾਬ ਸਿਰਫ ਅਤੇ ਸਿਰਫ ਸਿੱਖਾਂ ਦੀ ਸਟੇਟ ਹੈ, ਹਿੰਦੂਆਂ ਦਾ ਵੀ ਇੱਥੇ ਉਹ ਹੈਗੇ ਨੇ, ਹਿੰਦੂ ਭਾਈਚਾਰਾ ਸਿੱਖ ਭਾਈਚਾਰਾ ਮਿਲ ਕੇ ਰਹਿੰਦੇ ਨੇ। ਉਹਨਾਂ ਲਈ ਕਿੰਨਾ ਸਪੇਸ ਮਿਲਦਾ ਵਾ, ਕੀ ਉਹਨਾਂ ਨੂੰ ਨਾਲ ਲੈ ਕੇ ਚੱਲਿਆ ਜਾਂਦਾ? ਕਿਉਂਕਿ ਪੰਜਾਬ ਦੇ ਵਿੱਚ ਅਰਬਨਾਈਜ਼ ਵੋਟਰ ਜਿਹੜਾ ਹੈਗਾ 54-55%, ਇਹ ਵੀ ਸਰਕਾਰਾਂ ਬਣਾਉਣ 'ਚ ਡਿਸਾਈਡ ਕਰਦਾ। ਔਰ ਹੁਣ ਹਜੇ ਦੇਖੋ ਜਿਹੜਾ ਵਾ ਪੰਥ ਦੇ ਵਿੱਚ ਆਪਣਾ ਝਗੜਾ ਪਿਆ ਹੋਇਆ, ਗਿਆਨੀ ਹਰਪ੍ਰੀਤ ਸਿੰਘ ਹੋਰੀ ਦੇ ਨਾਲ ਜਿਵੇਂ ਹੋ ਰਿਹਾ, ਜਿੱਦਾਂ ਬਾਹਰ ਆ ਰਹੀਆਂ ਗੱਲਾਂ। ਮੈਂ ਤਾਂ ਕੱਲ੍ਹ ਪਰਸੋਂ ਮੈਨੂੰ ਕੋਈ ਦੱਸ ਰਿਹਾ ਸੀ ਕੁਛ CCTV ਵੀ ਆ ਰਹੀਆਂ ਹੋਈਆਂ ਬਾਹਰ ਹੋਰ, ਜਿਹੜਾ ਮਤਲਬ CCTV ਉਹ ਨਾ ਨੈਗੇਟਿਵ ਨਾ ਸੋਚਿਆ ਜਾਵੇ, ਪੋਜ਼ੀਟਿਵ ਢੰਗ ਦੀਆਂ ਕਈ CCTV ਆਹੋ ਕਈ ਆ ਰਹੀਆਂ ਇੱਦਾਂ ਦੀਆਂ ਚੀਜ਼ਾਂ ਬਾਹਰ, ਵੀਡੀਓਜ਼ ਆ ਰਹੀਆਂ ਹੋਰ ਬਾਹਰ, ਅਤੇ ਜਿਹਦੇ ਨਾਲ ਕਹਿੰਦੇ ਜੀ ਕਾਫੀ ਕੁਛ ਧਮਾਕੇ ਹੋਣਗੇ ਜੀ।
Virsa Singh Valtoha ਨਾਲ ਗੱਲਬਾਤ ਦੀਆਂ ਜਿਵੇਂ ਸੀਗੀਆਂ।
ਅਤੇ ਉਹਦੇ ਵਿੱਚ ਜਿਵੇਂ ਮੈਨੂੰ ਕੋਈ ਦੱਸ ਰਿਹਾ ਸੀਗਾ ਜੀ ਇਹਨਾਂ ਦੇ ਗਿਆਨੀ ਹਰਪ੍ਰੀਤ ਸਿੰਘ 'ਤੇ ਇਲਜ਼ਾਮ ਕਿਉਂ ਲਾਏ ਗਏ, ਉਹਦੇ ਵਿੱਚ ਕਈ ਚੀਜ਼ਾਂ ਦੇ ਖੁਲਾਸੇ ਹੋਣਗੇ। ਲੋਕ ਕਰੀ ਜਾ ਰਹੇ, ਗੱਲਾਂ ਆਈ ਜਾ ਰਹੀਆਂ। ਪੰਥ ਦੇ ਵਿੱਚ ਆਪਸ ਲੋਕ ਕੀ ਕਰਨਗੇ? ਤੁਹਾਨੂੰ ਪਤਾ ਜੀ 92 ਸੀਟਾਂ 2022 'ਚ aam admi party ਨੂੰ ਕਿਉਂ ਪਈਆਂ ਸੀ, ਮਿਲੀਆਂ ਸੀ, ਦੱਸੋ? ਉਹ ਅੱਧੇ ਕਰਕੇ ਮਿਲੀਆਂ ਸੀ ਜਦੋਂ ਕਾਂਗਰਸੀ ਆਪਸ 'ਚ ਲੜ ਪਏ। ਸਿੱਧੂ ਚੰਨੀ ਦਾ ਪਜਾਮਾ ਲਾਹੀ ਜਾਵੇ, ਚੰਨੀ ਜਿਹੜਾ ਵਾ ਉਹ ਆਪਣਾ ਰੋਣਾ ਰੋਈ ਜਾਵੇ, ਜਾਖੜ ਵੀ ਚੰਨੀ ਦੇ ਮਗਰ ਡੰਡਾ ਲੈ ਕੇ ਦੌੜੀ ਜਾਵੇ, ਕੈਪਟਨ ਆਪਣਾ ਚੀਕਾਂ ਮਾਰੀ ਜਾਵੇ, ਕਾਂਗਰਸੀ ਆਪਸ 'ਚ ਲੜੇ ਪਏ, ਗੁੱਝੇ ਪਏ। ਲੋਕਾਂ ਨੇ ਕਿਹਾ ਯਾਰ ਇਹਨਾਂ ਨੇ ਲੜਨਾ, ਇਹਨਾਂ ਨੂੰ ਕਰੋ ਸਾਈਡ 'ਤੇ ਅਤੇ ਆਪਾਂ ਕਿਸੇ ਨਵੇਂ ਬੰਦਿਆਂ ਨੂੰ ਮੌਕਾ ਦਈਏ। ਉਹੀ ਹਾਲ ਹੁਣ ਅਕਾਲੀ ਦਲ ਦਾ। ਅਕਾਲੀ ਦਲ ਨੇ ਕਰਕੇ ਵਿੱਚ ਪੰਥ 'ਚ ਜਿਵੇਂ ਦੀ ਜੰਗ ਚੱਲਦੀ ਪਈ ਆ, ਇਹ ਬੜਾ ਟਰਨਿੰਗ ਪੁਆਇੰਟ ਹੈ ਇਸ ਪੰਥ ਲਈ। ਇਹ ਜਿੱਦਾਂ ਦੀ ਜੰਗ ਚੱਲਦੀ ਪਈ ਹੈ, ਜਿੱਦਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਹੋਰ ਜਥੇਦਾਰਾਂ ਨੂੰ ਚੁਣੌਤੀਆਂ ਮਿਲਣ ਲੱਗ ਪਈਆਂ, ਇਹ ਛੋਟੀ ਗੱਲ ਨਹੀਂ ਹੈ। ਇਹ ਤੁਸੀਂ ਕੀ ਸਮਝਦੇ ਹੋ ਛੋਟੀਆਂ ਗੱਲਾਂ? ਇਹ ਸਿੱਖ ਇਤਿਹਾਸ ਦੀਆਂ ਬਹੁਤ ਵੱਡੀਆਂ ਗੱਲਾਂ।
ਔਰ ਇਹਦੇ ਨਾਲ ਇਹ ਟਰਨਿੰਗ ਪੁਆਇੰਟ ਹੈ, ਸਿੱਖ ਪੰਥ ਸੋਚ ਰਿਹਾ ਬਈ ਇਹ ਹੁੰਦਾ ਕੀ ਪਿਆ। ਇਸ ਕਰਕੇ ਕੋਈ ਨਾ ਕੋਈ ਪਾਵਰਫੁਲ ਲੋਬੀ ਖੜ੍ਹੀ ਹੋਏਗੀ, ਲੋਕਾਂ ਨੂੰ ਆਸ਼ਾ ਵੈ ਖੜ੍ਹੇ ਹੋਣਗੇ, ਕੋਈ ਪੰਥ ਨੂੰ ਸੇਧ ਮਿਲੂਗੀ, ਭਲਾ ਹੋਊਗਾ, ਪੰਜਾਬ ਦੇ ਮੁੱਦਿਆਂ ਦੀ ਗੱਲ ਹੋਊਗੀ। ਇਸ ਕਰਕੇ ਲੱਗਦਾ ਕਿ ਇਹ ਹੁਣ ਅੱਗੋਂ ਅਕਾਲੀ ਦਲ ਦਾ ਸੰਵਿਧਾਨ ਇਹਨਾਂ ਦਾ ਕੀ ਬਣਦਾ ਵਾ, ਕਿ ਇਹ ਨਾ ਹੋਵੇ ਜਿਵੇਂ ਅੱਗੇ ਅਕਾਲੀ ਦਲ ਸ਼ੁਰੂ ਹੋਇਆ ਸੀ ਕਿ ਇਹਦਾ ਪਤਿਤ ਕੋਈ ਇਹਦਾ ਨਹੀਂ ਬਣ ਸਕਦਾ ਮੈਂਬਰ। ਇਹ ਹੁਣ ਕਿੱਦਾਂ ਅਕਾਲੀ ਦਲ ਦਾ ਸੰਵਿਧਾਨ ਬਣਾਉਂਦੇ ਨੇ, ਕਿੱਦਾਂ ਦੇ ਲੀਡਰ ਨਾਲ ਜੁੜਦੇ ਨੇ, ਕੀ ਇਹਨਾਂ ਦੀ ਆਈਡੀਓਲੋਜੀ ਕੰਮ ਕਰਦੀ ਹੈ, ਇਹ ਗਰਮ ਖਿਆਲੀਆਂ ਦੇ ਚੱਲਦੇ ਆ ਕਿ ਹੁਣ ਨਰਮ ਖਿਆਲੀਆਂ ਨੂੰ ਵੀ ਨਾਲ ਲੈ ਕੇ ਚੱਲਦੇ ਆ। ਇਹਦੇ ਉੱਤੇ ਸਾਰਾ ਹਜੇ ਹੋਣਾ ਮੈਂ ਜਿਹੜਾ ਉਸ ਤੋਂ ਬਾਅਦ ਨਿਕਲ ਕੇ ਆਉਣਾ ਫਿਰ।
ਮੈਂ ਇਸ ਗੱਲ ਤੇ ਵੀ ਆਉਣਾ ਚਾਹੁੰਦਾ ਡਾਕਟਰ ਸਾਹਿਬ, ਕਿਉਂਕਿ ਜਿਹੜਾ ਅਕਾਲੀ ਦਲ ਹੈ ਉਹ ਮੂਲ ਪੱਧਰ ਦੇ ਉੱਤੇ ਤਾਂ ਇੱਕ 1925 ਦੇ ਐਕਟ ਦੇ ਉੱਤੇ ਮੂਲ ਚੱਲਦਾ ਆ, ਉਸ ਤੋਂ ਬਾਅਦ ਭਾਵੇਂ ਉਹ 'ਚ ਅਮੈਂਡਮੈਂਟਸ ਹੋਈਆਂ ਉਹ ਅਲੱਗਾ ਗੱਲ ਆ, ਪਰ ਅਸਲ ਅਜੇ ਵੀ ਵਿਚਾਰ ਇਹੀ ਹੈ ਕਿ ਉਸ ਵੇਲੇ ਦਾ ਐਕਟ ਜਿਹੜਾ ਸੀ ਉਹ ਪੂਰਾ ਹੀ ਮਤਲਬ ਆਪਣੇ ਹਿਸਾਬ ਨਾਲ ਚੇਂਜ ਕਰ ਦਿੱਤਾ ਗਿਆ। ਤੁਹਾਨੂੰ ਇਹ ਲੱਗਦਾ ਕਿ ਹੁਣ ਜਿਹੜਾ ਇਹ ਨਵਾਂ ਅਕਾਲੀ ਦਲ ਬਣੂਗਾ ਉਹ ਪੁਰਾਣੀਆਂ ਰਵਾਇਤਾਂ ਦੇ ਹਿਸਾਬ ਨਾਲ ਬਣੂਗਾ ਜਾਂ ਫਿਰ ਉਹ ਸੈਕੂਲਰਿਜ਼ਮ ਦੇ ਉੱਤੇ ਬੇਸਡ ਰਹਿੰਦਾ? ਕਿੱਦਾਂ ਦੇ ਅੰਦਾਜ਼ੇ ਹੈ?
ਦੇਖੋ, ਜੇ ਤਾਂ ਸੈਕੂਲਰਿਜ਼ਮ 'ਤੇ ਬੇਸਡ ਰਹੇਗਾ, ਜੇ ਤਾਂ ਪੰਜਾਬ ਦੀ ਨਬਜ਼ ਨੂੰ ਦੇਖ ਕੇ ਰਹੇਗਾ, ਫਿਰ ਤਾਂ ਅਕਾਲੀ ਦਲ ਸਕਸੈਸ ਹੋ ਜਾਊਗਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ। ਜੇ ਉਹ ਰਹਿਣਗੇ ਕਿ ਨਹੀਂ ਅਸੀਂ ਉਸੇ 1925 'ਤੇ ਰਹਿਣਾ, ਫਿਰ ਜਿਹੜਾ ਵਾ ਉਹਨਾਂ ਨੂੰ ਬਈ ਫਿਰ ਔਖਾ ਹੋ ਜਾਂਦਾ, ਕਿਉਂਕਿ ਇਸ ਟਾਈਮ ਪੰਜਾਬ ਦੇ ਵਿੱਚ ਬਹੁਤ ਧਰਮਾਂ ਦੇ ਲੋਕ ਨੇ, ਈਸਾਈ ਲੋਕ ਬਹੁਤ ਆ ਚੁੱਕੇ ਨੇ, ਪੰਜਾਬ 'ਚ ਹਿੰਦੂ ਬਹੁਤ ਹੈਗਾ। ਤੁਹਾਡੇ ਸਾਹਮਣੇ ਹੁਣ BJP ਨੂੰ 2024 'ਚ ਵੋਟਾਂ ਪਈਆਂ ਵਾ, 19 ਪੁਆਇੰਟ 18 ਪੁਆਇੰਟ ਕੁਛ ਪਰਸੈਂਟ ਵੋਟਾਂ, 5-6 ਪਰਸੈਂਟ ਵੋਟਾਂ ਪਈਆਂ। ਪੰਜਾਬ ਦੇ ਵਿੱਚ ਅਰਬਨਾਈਜ਼ ਜਿਹੜਾ ਵੋਟਰ ਹੈਗਾ ਬੜਾ ਸਟਰੋਂਗ ਹੋ ਚੁੱਕਾ ਹੋਇਆ। ਹੁਣ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪੈਣਾ ਵਾ। ਇੱਥੇ ਅਲੱਗ-ਅਲੱਗ ਧਰਮਾਂ ਦੇ ਲੋਕ ਨੇ, ਰਵਿਦਾਸੀਆ ਸਮਾਜ ਦੇ ਲੋਕ ਨੇ, ਭਗਤ ਬਰਾਦਰੀ ਦੇ ਲੋਕ ਨੇ, ਵਾਲਮੀਕੀ ਭਾਈਚਾਰਕ ਦੇ ਲੋਕ ਨੇ। ਪੰਜਾਬ ਦੀ ਖੂਬਸੂਰਤੀ ਹੈ ਕਿ ਇੱਥੇ ਵੱਖ-ਵੱਖ ਧਰਮਾਂ ਦੇ ਲੋਕ ਹੈ, ਇੱਥੇ ਮੁਸਲਿਮਸ ਲੋਕ ਬਹੁਤ ਨੇ। ਸੋ ਇਸ ਕਰਕੇ ਜੇ ਤਾਂ ਇਹ ਲਊਗਾ ਕਿ ਸੈਕੂਲਰ ਬਣ ਕੇ ਚੱਲਣਾ, ਤਾਂ ਫਿਰ ਤਾਂ ਮੈਨੂੰ ਲੱਗਦਾ ਕਿ ਅਕਾਲੀ ਦਲ ਇਹ ਵਾਲਾ ਖੜ੍ਹਾ ਹੋ ਜਾਏਗਾ। ਜੇ ਰਹੇ ਕਿ ਨਹੀਂ ਆਪਾਂ ਉਸੇ 'ਤੇ ਚੱਲਣਾ, ਤਾਂ ਫਿਰ ਬੜਾ 1925 ਵਾਲੇ ਦੇ ਸੰਵਿਧਾਨ ਦੇ ਹਿਸਾਬ ਨਾਲ ਚੱਲਣਾ, ਫਿਰ ਔਖਾ ਹੋ ਜਾਂਦਾ ਕੰਮ।
ਲੰਘੇ ਦਿਨੀ ਨਾ ਕੁਝ ਤਸਵੀਰਾਂ ਵੀ ਬਹੁਤ ਵਾਇਰਲ ਹੋਈਆਂ ਸੀ, ਬੀਬੀ ਜਗੀਰ ਕੌਰ ਤੇ ਬਾਕੀ ਜਿਹੜੇ ਵਿਰੋਧੀ ਧਿਰ ਦੇ ਜਾਂ ਬਾਗੀ ਧੜੇ ਦੇ ਜਿਹੜੇ ਲੀਡਰ ਸੀ ਉਹ ਸਰਬਜੀਤ ਸਿੰਘ ਖਾਲਸਾ ਦੇ ਸਮਾਗਮਾਂ 'ਚ ਜਾ ਰਹੇ ਸੀ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨਾਲ ਮਿਲ ਰਹੇ ਸੀ। ਹੁਣ ਜਿਹੜਾ ਇਹ ਨਵਾਂ ਨਵੀਂ ਪਾਰਟੀ ਖੜੀ ਹੋਣੀ ਆ, ਤੁਹਾਨੂੰ ਲੱਗਦਾ ਇਹਦੇ ਵਿੱਚ ਉਹ ਲੋਕ ਵੀ, ਉਹ ਲੀਡਰ ਵੀ ਆ ਸਕਦੇ ਜਿਹੜੇ ਅਕਾਲੀ ਦਲ ਤੋਂ ਬਾਹਰ ਨੇ ਇਸ ਵੇਲੇ?
ਦੇਖੋ, ਪਤਾ ਕੀ ਹੈ, ਡਿਪੈਂਡ ਹਜੇ ਬਾਹਰ ਤਾਂ ਹੈ ਹੀ ਨਹੀਂ, ਉਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਉਹਨਾਂ ਨੇ ਆਪਣਾ ਧੜਾ ਸੁਧਾਰ ਲਹਿਰ ਭੰਗ ਕਰਤੀ।
ਖਤਮ ਕਰਤੀ ਬਿਲਕੁਲ।
ਉਹ ਅਕਾਲੀ ਦਲ 'ਚ ਹੈ, ਬਾਹਰ ਨਹੀਂ ਹੈਗੇ। ਕਿਸੇ ਦਾ ਰੈਜ਼ੀਗਨੇਸ਼ਨ ਹਜੇ ਅਸੈਪਟ ਨਹੀਂ ਹੋਇਆ, ਕਿਸੇ ਨੂੰ ਕੱਢਿਆ ਨਹੀਂ ਗਿਆ। ਉਹ ਜਿਵੇਂ ਨਾ ਪਹਿਲਾਂ ਭੂੰਦੜ ਨੇ ਕੁਛ ਬਾਗੀ ਲੀਡਰਾਂ ਨੂੰ ਕੱਢ ਦਿੱਤਾ ਸੀ ਉਸ ਤੋਂ ਬਾਅਦ, ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਬਾਅਦ 'ਚ ਹੁਕਮ ਆ ਗਿਆ, ਸੁਧਾਰ ਲਹਿਰ ਭੰਗ ਹੋ ਗਈ। ਹੁਣ ਉਹ ਕਿੰਨਾ ਕੁ ਇਹਨਾਂ ਦੇ ਨਾਲ ਜੁੜਦੇ ਨੇ, ਇਹ ਵਿਚਾਰਧਾਰਾ 'ਤੇ ਹੈ। ਦੇਖੋ, ਜੇ ਤਾਂ ਕੱਟੜਪੰਥੀ ਵਿਚਾਰਧਾਰਾ 'ਤੇ ਰਹੇ, ਫਿਰ ਅਕਾਲੀ ਦਲ ਦੇ ਜਿਹੜੇ ਲੋਕ ਨੇ, ਜਿਹੜੇ ਲੀਡਰ ਨੇ ਆ ਵਾਲੇ, ਮੰਨ ਲਓ ਗੁਰਪ੍ਰਤਾਪ ਸਿੰਘ ਵਡਾਲਾ ਹੋ ਗਏ ਜਾਂ ਚੰਦੂ ਮਾਜਰਾ ਹੋਰੀ ਹੋ ਗਏ, ਇਹਨਾਂ ਨੇ ਕਿਨਾਰਾ ਰੱਖਣਾ ਹੈ, ਬੀਬੀ ਜਗੀਰ ਕੌਰ ਹੋ ਗਏ, ਕਿਉਂਕਿ ਇਹਨਾਂ ਦੀ ਵਿਚਾਰਧਾਰਾ ਜਿਹੜੀ ਹੈ ਉਹ ਸਾਰੇ ਧਰਮਾਂ ਦੀ ਵਿਚਾਰਧਾਰਾ ਹੈਗੀ ਆ ਉਹਨਾਂ ਦੀ ਇਕੱਲੀ। ਹਾਂ, ਪੰਜਾਬ ਦੇ ਮੁੱਦਿਆਂ ਲਈ ਤਾਂ ਸਾਰੇ ਖੜ੍ਹੇ ਆ ਯਾਰ, ਪੰਜਾਬ ਦੇ ਮੁੱਦਿਆਂ ਲਈ ਤੁਸੀਂ ਵੀ ਖੜ੍ਹੇ ਹੋ, ਭਾਈ ਅੰਮ੍ਰਿਤਪਾਲ ਸਿੰਘ ਵੀ ਖੜ੍ਹਾ, ਰਖੜਾ ਵੀ ਖੜ੍ਹੇ ਨੇ ਤੇ ਮੈਂ ਵੀ ਖੜ੍ਹਾ, ਤੁਸੀਂ ਵੀ ਖੜ੍ਹੇ। ਹੁਣ ਡਿਪੈਂਡ ਕਰਦਾ ਕਿ ਜਿਹੜਾ ਇਹਨਾਂ ਦਾ ਵਿਚਾਰਧਾਰਾ ਕੀ ਲੈ ਕੇ ਚੱਲਦਾ ਹੈ ਅਕਾਲੀ ਦਲ ਭਾਈ ਅੰਮ੍ਰਿਤਪਾਲ ਸਿੰਘ ਦਾ। ਇਹ ਜੇ ਸਿਮਰਨਜੀਤ ਸਿੰਘ ਮਾਨ ਵਾਲੀ ਵਿਚਾਰਧਾਰਾ 'ਤੇ ਚੱਲਣਗੇ, ਫਿਰ ਉਸ ਹਿਸਾਬ ਨਾਲ ਪੰਜਾਬ ਦਾ ਉਨਾ ਕੀ ਵੋਟ ਪਰਸੈਂਟੇਜ ਉਹਨਾਂ ਜਿਹੜਾ ਹੁੰਦਾ ਉਨਾ ਕੀ ਰਹਿ ਜਾਂਦਾ। ਲੇਕਿਨ ਗੱਲ ਇਹ ਹੈ ਕਿ ਜੇ ਇਹਨਾਂ ਦੀ ਵਿਚਾਰਧਾਰਾ ਇਹ ਰਹੀ ਕਿ ਅਸੀਂ ਸਾਰੇ ਧਰਮਾਂ ਦਾ, ਸਾਰਿਆਂ ਦਾ ਲੈ ਕੇ ਚੱਲਣਾ, ਇੱਕ ਸੰਯੁਕਤ ਅਕਾਲੀ ਦਲ ਇੱਦਾਂ ਦਾ ਬਣਾਉਣਾ ਜਿਹੜੇ ਸ਼ਹਿਰੀ ਖੇਤਰ 'ਚ ਹਿੰਦੂਆਂ ਨੂੰ ਵੀ ਪਸੰਦ ਹੋਵੇ, ਸਾਰਿਆਂ ਨੂੰ ਹੋਵੇ, ਫਿਰ ਉਹ ਅਕਾਲੀ ਦਲ ਕਾਮਯਾਬ ਹੋ ਜਾਏਗਾ।
ਠੀਕ ਹੈ। ਇਹ ਫਿਲਹਾਲ ਸਿਚੁਏਸ਼ਨ ਜਿਹੜੀ ਆ ਉਹ ਪੈਦਾ ਹੁੰਦੀ ਪਈ ਆ। ਵੇਖਣ ਵਾਲੀ ਗੱਲ ਆ ਕਿ ਆਉਂਦਾ ਸਮਾਂ ਲੈ ਕੇ ਕੀ ਆਵੇਗਾ। ਫਿਲਹਾਲ ਕੌਣ ਇਸ ਪਾਰਟੀ ਦਾ ਹਿੱਸਾ ਹੋਵੇਗਾ, ਕੌਣ ਨਹੀਂ ਹੋਵੇਗਾ, ਉਹ ਫਿਲਹਾਲ 14 ਤਰੀਕ ਨੂੰ ਵਿਚਾਰਿਆ ਜਾਵੇਗਾ ਜਦੋਂ ਇਸ ਦਾ ਸਿੱਧਾ ਤੌਰ ਤੇ ਐਲਾਨ ਕੀਤਾ ਜਾਵੇਗਾ। ਫਿਲਹਾਲ ਖਬਰਾਂ ਆ ਰਹੀਆਂ ਨੇ ਕਿ 14 ਤਰੀਕ ਤੱਕ ਇੰਤਜ਼ਾਰ ਜ਼ਰੂਰੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।